ਵਾਲੀ ਵਾਰਸ ਨੇ ਗੇਟਾਂ ਦਾ ਹੈਗਾ, ਕੋਈ ਇਹਨਾਂ ਦੇ ਗੇਟਾਂ ਦਾ ਵਾਲੀ ਵਾਰਸ ਨਹੀਂ ਹੈਗਾ।
ਵੀਰ ਜੀ, ਪਿੰਡ ਵਾਸੀ ਆ, ਕੱਢ ਰਹੇ ਨੇ ਬੂਟੀ, ਕੋਈ ਪ੍ਰਸ਼ਾਸਨ ਵੱਲੋਂ ਕੋਈ ਬੰਦਾ ਨਹੀਂ ਇੱਥੇ ਆਇਆ ਜਾਂ ਕੋਈ ਕਿਸੇ ਨੇ ਕੋਈ ਜਿਹੜਾ ਘਲਾਇਆ ਨਹਿਰ ਮਹਿਕਮੇ ਦਾ ਬੰਦਾ?
ਵੀਰ ਜੀ, ਕੋਈ ਬੰਦਾ ਨਹੀਂ ਇੱਥੇ ਪ੍ਰਸ਼ਾਸਨ ਦਾ ਆਇਆ। ਖਲਾਈ ਖਲੋ ਨਹਿਰਾਂ ਦਾ ਵੇਖ ਲਓ ਕੀ ਹਾਲ ਆ। ਇੱਥੇ ਜਦੋਂ ਜ਼ਰੂਰਤ ਨਹੀਂ ਹੁੰਦੀ ਉਦੋਂ ਖਲਾਈ ਕਰਕੇ ਜਾਂਦੇ ਆ। ਹੁਣ ਖਲਾਈ ਦਾ ਵੇਖ ਲਓ ਕੀ ਅਸਰ ਪੈਣ ਡਿਆ, ਨਾ ਕੋਈ ਇਹਨਾਂ ਦੀ ਖਲਾਈ ਆ, ਨਾ ਕੋਈ। ਜੇ ਕੋਈ ਆਉਂਦਾ ਵਾ, ਸਾਰਾ ਡੀਜ਼ਲ ਵਗੈਰਾ ਵੇਚ ਕੇ ਮਸ਼ੀਨਾਂ ਬੰਦ ਕਰਕੇ ਤੇ ਆਪਣੇ ਚਲੇ ਜਾਂਦੇ। ਕੋਈ ਪ੍ਰਸ਼ਾਸਨ ਪੁੱਛਦਾ ਨਹੀਂ ਕਿਸੇ ਨੂੰ, ਨਾ ਕੋਈ ਦੱਸਦਾ ਕੋਈ ਗੱਲਬਾਤ।
ਕੋਈ ਸਾਡੀ ਸਾਰ ਨਹੀਂ ਲੈਂਦੇ।
ਕੋਈ ਆ ਸਾਰ ਨਹੀਂ ਲੈਂਦਾ, ਵੇਖ ਲਓ ਕੀ ਹਾਲ ਆ।
ਪਿਛਲੇ 2-3 ਸਾਲ ਤੋਂ ਗੇਟ ਖਰਾਬ ਆ। ਕੋਈ ਗੇਟ ਖਰਾਬ ਆ,
ਆਹ ਸਾਰੇ ਗੇਟ ਖਰਾਬ ਆ, ਫਲੱਡ ਵੇਖ ਲਓ, ਗੇਟ ਚੁੱਕਿਆ ਨਹੀਂ ਜਾਣ ਡਿਆ, ਨਾ ਕੋਈ ਇਹਨਾਂ ਦੀ ਸਾਰ ਲੈਂਦਾ ਆ ਕੇ।
ਇੱਥੇ ਸਾਰੇ ਪਿੰਡ
ਸਿਰਫ ਸੋਸ਼ਲ ਮੀਡੀਆ ਤੇ ਬਹੁਤ ਕੁਝ ਸਰਕਾਰ ਕਹੀ ਜਾਂਦੀ ਸੀ, ਉਹ ਕਰਤਾ, ਜੇ ਕਰਤਾ, ਸਿਰਫ ਗਰਾਊਂਡ ਲੈਵਲ ਤੇ ਕੁਝ ਨਹੀਂ ਹੈਗਾ।
ਗ੍ਰਿਫਤਾਰ ਬੰਦਾ ਇੱਥੇ ਕੋਈ ਪਹੁੰਚਾ, ਗ੍ਰਿਫਤਾਰ ਬੰਦਾ ਪਹੁੰਚਾ ਵਾ ਕਿਸੇ ਨੇ ਆਖਿਆ, ਕੋਈ ਬੰਦਾ ਗ੍ਰਿਫਤਾਰ ਖੇਮ ਕਰਨ ਨੂੰ ਜਾਂ ਕੋਈ ਮਹਿਕਮੇ ਦਾ ਕੋਈ ਨਹੀਂ।
ਆਹ ਵੇਖ ਲਓ, ਆਹ ਵਿਚਾਰੇ ਨੌਜਵਾਨ ਆਪਦੀ ਜਾਨ ਨੂੰ ਜੋਖਮ ਦੇ ਵਿੱਚ ਪਾ ਕੇ, ਦੇਖੋ ਕੋਈ ਰੁੜ ਗਿਆ ਜਾਂ ਕੀ ਹੋ ਗਿਆ, ਇਹਨਾਂ ਦੀ ਖਲਾਈ ਕਿਹਦੀ ਜ਼ਿੰਮੇਵਾਰੀ ਹੈ?
ਵੀਰ ਜੀ, ਤੁਹਾਡਾ ਕੀ ਕਹਿਣਾ ਵਾ ਵੀ ਤੁਸੀਂ ਆਪਣੇ ਵੱਲੋਂ ਹੀ ਕੱਢ ਰਹੇ ਜੇ ਜਿਹੜੇ ਬੂਟੀ ਇਹ, ਕੋਈ ਮਹਿਕਮੇ ਵੱਲੋਂ ਬੰਦਾ ਨਹੀਂ ਆਇਆ?
ਇਹ ਆਪਣੇ ਵੱਲੋਂ ਜੀ, ਸਾਨੂੰ ਤਾਂ ਪਿੰਡਾਂ ਦੇ ਸਾਰੇ ਵਿਚਾਰੇ ਆਪ ਲੱਗੇ ਆ, ਪਿੱਛੇ ਸਾਰਾ ਡੁੱਬਾ।
ਇਹ ਕਿਹੜੇ ਕਿਹੜੇ ਪਿੰਡ ਦੇ ਲੱਗੇ ਜੀ ਇਹ?
ਇਹ ਢੋਲਾਂ ਠੱਠੀ ਦੇ ਪਿੰਡਾਂ ਦੇ ਲੱਗੇ, ਦੋ ਪਿੰਡਾਂ ਦੇ। ਤੇ ਸਾਡੇ ਝੋਨਾ ਦਾ ਡੁੱਬਾ ਗਿਆ ਵਾ, ਸਾਡੀ ਕੋਈ ਸਾਰ ਨਹੀਂ ਲੈਂਦਾ। ਵੇਖੋ ਬੂਟੀ ਤੁਹਾਡੇ ਸਾਹਮਣੇ ਦਿਸਣ ਡਈ ਹੈ ਕੀ ਬਣਿਆ ਪਿਆ ਵਾ। ਉੱਤੋਂ ਗੇਟ ਖਰਾਬ ਆ, ਸਾਡਾ ਬਹੁਤ ਮੁਸ਼ਕਲ ਹੈ ਜਿਹੜੀ ਗੱਲ, ਸਾਡੀ ਕੋਈ ਸਾਰ ਨਹੀਂ ਲੈਣ ਡਿਆ ਤੇ ਬੁਰਾ ਹਾਲ ਹੈ ਸਾਡਾ। ਮੁੜ ਕੇ ਇੱਥੇ ਫੁੱਟਬਾਲ ਲਵਾ ਕੇ ਲੋਕ ਚੱਲ ਜਾਂਦੇ, ਜਿਹੜੀ ਗੱਲ ਆ, ਬੁਰਾ ਹਾਲ ਸਾਡਾ ਜੀ।